ਉਦਘਾਟਨ ਕਰ ਰਹੇ ਹਾਂ, ਇੱਕ ਕਰਤਾ, ਦੋ ਕਰਨ ਜਾ ਰਹੇ ਹਾਂ। ਸੋ ਭਾਮੀਆਂ ਖੁਰਦ ਤੋਂ ਸ਼ੰਕਰ ਕਲੋਨੀ ਵਾਲੀ ਇਹ ਰੋਡ ਹੈ ਜਿਹੜੀ 35-36 ਲੱਖ ਦਾ ਇੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਕੇ ਪੈਸੇ ਆਏ ਨੇ। ਸੋ ਕਿਉਂਕਿ ਇਸ ਪਿੰਡ ਨਾਲ, ਇਸ ਇਲਾਕੇ ਨਾਲ ਵਾਅਦਾ ਕੀਤਾ, ਇਸ ਇਲਾਕੇ 'ਚ ਮੇਰਾ ਘਰ ਹੈ, ਕਿ ਹਰ ਗਲੀ, ਹਰ ਸੜਕ ਪੂਰੇ ਸਾਹਨੇਵਾਲ ਦੀਆਂ ਬਣਾਵਾਂਗੇ। ਸੋ ਹਰ ਕੱਲ੍ਹ ਵੀ ਛੋਟੀ ਮੁੰਡੀਆਂ ਦੇ ਦੋ ਸੜਕਾਂ ਦੇ ਉਦਘਾਟਨ ਕੀਤੇ ਦੀਆਂ ਲੱਖਾਂ ਰੁਪਈਆਂ ਦੇ ਸੀ। ਅੱਜ 2 ਕਰੋੜ ਦੇ ਉਦਘਾਟਨ ਇਸ ਭਾਮੀਆਂ ਦੇ ਵਿੱਚ ਹੋਣ ਜਾ ਰਹੇ ਆ। ਹੋਰ 4-5 ਕਰੋੜ ਦੇ ਉਦਘਾਟਨ ਪੂਰੇ ਹਲਕੇ 'ਚ ਅੱਜ ਕਰਨ ਜਾ ਰਹੇ ਆ। ਸੋ ਪੂਰਾ ਹਲਕੇ ਨੂੰ ਵਾਅਦਾ ਕੀਤਾ ਹੋਇਆ ਕਿ ਤੁਸੀਂ ਸੇਵਾਦਾਰ ਬਣਾਇਆ 2022। ਪਰਮਾਤਮਾ ਦੀ ਕਿਰਪਾ ਨਾਲ ਪੰਜਾਬ ਦੀ ਸੇਵਾ ਮਿਲੀ, ਪਰ ਆਪਣੇ ਹਲਕੇ ਵੱਲ ਪੂਰਾ ਵੀ ਧਿਆਨ ਹੈ, ਪੰਜਾਬ ਵੱਲ ਜਿੱਥੇ ਧਿਆਨ ਰੱਖੀਦਾ। ਸੋ ਸਾਰੇ ਪੰਜਾਬ ਵਾਸੀਆਂ ਨਾਲ ਵਾਅਦਾ ਸਾਰੇ ਨਿਭਾ ਰਹੇ ਆ, ਸੇਵਾ ਨਿਭਾ ਰਹੇ ਆ, ਪਰ ਆਪਣੇ ਹਲਕੇ ਦੇ ਵਿੱਚ ਵੀ ਜਿੰਨੇ 2022 ਚ ਵਾਅਦੇ ਕੀਤੇ ਸੀ, ਸਾਰੇ ਵਾਅਦੇ ਪੂਰੇ ਕਰ ਰਹੇ ਆ। ਇੱਕ ਇੱਕ ਸੜਕ ਜਿਹੜੀ ਹੈ ਉਹ ਬਣਾ ਕੇ ਇੱਕ ਇੱਕ ਪਿੰਡ ਦੀ ਗਲੀ ਉਹ ਬਣਾਵਾਂਗੇ। ਸੋ ਇਹੀ ਅੱਜ ਅਨਾਉਂਸ ਕਰਨਾ ਹੈ ਤੇ ਇੱਕ ਮਿਸ਼ਨ ਚੜ੍ਹਦੀ ਕਲਾ ਲਈ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਭੈਣ ਭਰਾਵਾਂ ਨੂੰ ਕਹਾਂਗਾ, ਜਿੰਨਾ ਵੀ ਹੋ ਸਕਦਾ ਆਪਾਂ ਹੜ੍ਹ ਪੀੜਤ ਪਰਿਵਾਰਾਂ ਲਈ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਜ਼ਰੂਰ ਸਹਿਯੋਗ ਦਈਏ।
ਮੰਤਰੀ ਸਾਹਿਬ, ਕਿੰਨੇ ਕਿਲੋਮੀਟਰ ਦੀ ਰੋਡ ਬਣਦੀ ਪਈ ਹੈ?
ਇਹ ਤਕਰੀਬਨ 1.5 ਕਿਲੋਮੀਟਰ ਦੀ ਰੋਡ ਹੈ ਜਿਹੜੀ ਬਣ ਰਹੀ ਹੈ। ਸੋ ਇਹ ਬਹੁਤ ਲੰਬੇ ਸਮੇਂ ਤੋਂ ਖਰਾਬ ਸੀਗੀ। ਸੋ ਇਹ 35 ਲੱਖ 85 ਹਜ਼ਾਰ ਰੁਪਏ ਜਿਹੜੀ ਅਮਾਉਂਟ ਆ ਇਹਦਾ ਹੋਇਆ ਟੋਟਲ। ਤੇ ਇਹ ਜਿਹੜੀ ਇੱਕ ਅੱਜ ਭਾਮੀਆਂ ਜਾ ਰਹੀ ਹੈ, ਜਿਹੜੀ ਤਾਜਪੁਰ ਨੂੰ ਮਿਲਦੀ ਹੈ, ਤਕਰੀਬਨ 2 ਕਰੋੜ ਦੇ ਕੰਮ ਜਿਹੜੇ ਅੱਜ ਭਾਮੀਆਂ ਦੇ ਵਿੱਚ ਹੀ ਹੋਣ ਜਾ ਰਹੇ।
ਅੱਜ ਸਰ ਆਪਣੇ ਸ਼ੰਕਰ ਕਲੋਨੀ ਤੋਂ ਮੇਨ ਭਾਮੀਆਂ ਰੋਡ ਜਾਂਦੀ ਹੈ, ਉਹਦਾ ਉਦਘਾਟਨ ਕੀਤਾ ਹੈ ਸਰ। 1 ਕਿਲੋਮੀਟਰ ਦੀ ਰੋਡ ਹੈ ਤੇ ਇਹਦੀ ਲਾਗਤ 35 ਲੱਖ 85 ਹਜ਼ਾਰ ਦੀ ਹੈ ਸਰ।
ਕਿੰਨੇ ਸਮੇਂ ਦੀ ਮੰਗ ਸੀਗੀ ਇਹ ਜਿਹੜੀ ਅੱਜ ਮੰਗ ਪੂਰੀ?
ਸਰ, ਮੈਨੂੰ ਤਾਂ ਲੱਗਦਾ ਵੀ 2016 ਤੋਂ ਇਹ ਮੰਗ ਚੱਲ ਰਹੀ ਸੀ ਸਰ, ਵੀ ਹੁਣ ਦੇਖ ਲਓ ਕੰਪਲੀਟ ਹੋ ਗਈ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਆਪਣਾ ਵਾਅਦਾ ਪੂਰਾ ਕੀਤਾ ਤੇ ਸਰਕਾਰ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੰਮ ਕਰਾਂਗੇ ਤੇ ਉਹਨਾਂ ਨੇ ਕੰਮ ਵੀ ਕਰਕੇ ਦਿਖਾ ਰਹੇ ਆ ਸਰ।